ਇਹ ਕਹਾਣੀ ਇੱਕ ਮੂਰਖ ਤੇ ਚਾਰ ਪਰੀਆਂ ਦੀ ਕਹਾਣੀ ਆ। ਇਹ ਕਹਾਣੀ ਇੱਕ ਬਬਲੂ ਨਾਂ ਦੇ ਮੁੰਡੇ ਦੀ ਕਹਾਣੀ ਹੈ, ਜਿਹਦਾ ਬਚਪਨ 'ਚ ਹੀ ਪਿਓ ਮੁੱਕ ਜਾਂਦਾ ਅਤੇ ਉਹਦੀ ਮਾਂ ਉਹਨੂੰ ਦਿਹਾੜੀਆਂ ਮਜ਼ਦੂਰੀਆਂ ਕਰਕੇ ਪਾਲਦੀ ਹੁੰਦੀ ਆ ਅਤੇ ਘਰ 'ਚ ਗਰੀਬੀ ਹੁੰਦੀ ਆ।
ਅੱਛਾ।
ਦਿਹਾੜੀਆਂ ਮਜ਼ਦੂਰੀਆਂ ਕਰਕੇ ਉਹਦੀ ਮਾਂ ਉਹਨੂੰ ਪਾਲ ਲੈਂਦੀ ਆ। ਜਦੋਂ ਬਬਲੂ ਜਵਾਨ ਹੁੰਦਾ, ਬਬਲੂ ਪੂਰਾ ਕੰਮਚੋਰ ਹੁੰਦਾ, ਨਾ ਤਾਂ ਉਹ ਬਚਪਨ 'ਚ ਪੜ੍ਹਦਾ ਹੀ ਆ ਅਤੇ ਉਹਦੀ ਮਾਂ ਦਿਹਾੜੀਆਂ ਮਜ਼ਦੂਰੀਆਂ ਕਰਕੇ ਪਾਲਦੀ ਆ ਉਹਨੂੰ। ਅਤੇ ਇੱਕ ਵਕਤ ਇਹ ਆਉਂਦਾ, ਉਹਦੀ ਮਾਂ ਵੀ ਬਜ਼ੁਰਗ ਹੋ ਜਾਂਦੀ ਹੈ ਅਤੇ ਉਹ ਮੰਜੇ 'ਤੇ ਬਹਿ ਜਾਂਦੀ ਆ।
ਹੂੰ।
ਪਰ ਬਬਲੂ ਫਿਰ ਵੀ ਕੋਈ ਕੰਮ ਕਿੱਤੇ ਨਹੀਂ ਲੱਗਦਾ, ਉਹਦੀ ਮਾਂ ਉਹਨੂੰ ਬਹੁਤ ਰੋਕਦੀ ਟੋਕਦੀ ਆ।
ਅੱਛਾ।
ਫਿਰ ਇੱਕ ਵਕਤ ਇਹ ਆ ਜਾਂਦਾ ਕਿ ਉਹਦੀ ਮਾਂ ਗੁਆਂਢ 'ਚੋਂ ਆਟਾ ਮੰਗ ਕੇ ਲਿਆਉਂਦੀ ਅਤੇ ਬਬਲੂ ਨੂੰ ਰੋਟੀ ਬਣਾ ਕੇ ਆਪ ਖਵਾਉਂਦੀ।
ਹੂੰ।
ਬਬਲੂ ਨੂੰ ਆਪਦੀ ਮਾਂ 'ਤੇ ਕੋਈ ਤਰਸ ਨਹੀਂ ਆਉਂਦਾ ਹੈਗਾ। ਫਿਰ ਇੱਕ ਦਿਨ ਉਹਦੀ ਮਾਂ ਉਹਨੂੰ ਅੱਕ ਕੇ ਕਹਿ ਦਿੰਦੀ ਆ ਵੀ ਭਾਈ ਮੈਂ ਵੀ ਲੋਕਾਂ ਦੇ ਰੋਜ਼-ਰੋਜ਼ ਆਟਾ ਮੰਗਣ ਨਹੀਂ ਜਾ ਸਕਦੀ, ਵੀ ਤੂੰ ਕੋਈ ਕੰਮ ਕਿੱਤਾ ਲੱਭ ਲਾ ਆਪਦਾ, ਵੀ ਐਂ ਆਪਣਾ ਗੁਜ਼ਾਰਾ ਨਹੀਂ ਚੱਲਣਾ।
ਹੂੰ ਹੂੰ।
ਬਬਲੂ ਨੂੰ ਰੋਕਣ ਟੋਕਣ ਤੋਂ ਬਾਅਦ ਬਬਲੂ ਇਹ ਸੋਚ ਲੈਂਦਾ ਵੀ ਹਾਂ, ਮੈਂ ਕੋਈ ਕੰਮ ਕਿੱਤੇ ਲੱਗ ਜਾਂ।
ਹੂੰ।
ਬਬਲੂ ਕੰਮਚੋਰ ਹੁੰਦਾ। ਬਬਲੂ ਕਹਿੰਦਾ ਵੀ ਮਾਂ ਮੈਨੂੰ ਐਂ ਕਰ ਵੀ ਚਾਰ ਰੋਟੀਆਂ ਮੈਨੂੰ ਪੌਣੇ 'ਚ ਬੰਨ੍ਹ ਕੇ ਦੇ ਦੇ। ਉਹ ਕਹਿੰਦੀ ਵੀ ਆਟਾ ਤਾਂ ਆਪਣੇ ਹੈ ਨਹੀਂ ਗਾ ਘਰੇ। ਉਹ ਕਹਿੰਦਾ ਵੀ ਤੂੰ ਐਂ ਕਰ, ਗੁਆਂਢੀਆਂ ਤੋਂ ਬੰਨ੍ਹ ਕੇ ਲਿਆ ਦੇ, ਵੀ ਮੈਂ ਸ਼ਾਮ ਨੂੰ ਪੈਸੇ ਕਮਾ ਕੇ ਲਿਆਉਂਗਾ, ਫਿਰ ਆਪਾਂ ਆਟਾ ਖਰੀਦ ਲਿਆਵਾਂਗੇ, ਵੀ ਆਪਣਾ ਐਂ ਗੁਜ਼ਾਰਾ ਚੱਲ ਪਊਗਾ। ਉਹ ਕਹਿੰਦੀ ਹੈ ਚੱਲ ਠੀਕ ਆ ਬਾਈ। ਉਹਦੀ ਮਾਂ ਆਟਾ ਮੰਗ ਕੇ ਲਿਆਉਂਦੀ ਹੈ ਗੁਆਂਢ 'ਚੋਂ ਅਤੇ ਬਬਲੂ ਨੂੰ ਰੋਟੀਆਂ ਅਤੇ ਨਾਲ ਚਾਰ ਬੰਨ੍ਹ ਕੇ ਪੌਣੇ 'ਚ ਦੇ ਦਿੰਦੀ ਆ।
ਅੱਛਾ।
ਬਬਲੂ ਕੰਮ ਦੀ ਭਾਲ 'ਚ ਸ਼ਹਿਰ ਵੱਲ ਨੂੰ ਚੱਲ ਪੈਂਦਾ।
ਹੂੰ।
ਜਦੋਂ ਬਬਲੂ ਸ਼ਹਿਰ ਵੱਲ ਨੂੰ ਤੁਰਿਆ ਜਾਂਦਾ ਤਾਂ ਉਹਨੂੰ ਉੱਥੇ ਮਜ਼ਦੂਰ ਕੰਮ ਕਰਦੇ ਦਿਖਾਈ ਦਿੰਦੇ ਆ, ਜਿਹੜੇ ਇੱਕ ਟੋਆ ਪੱਟ ਰਹੇ ਹੁੰਦੇ ਆ।
ਅੱਛਾ।
ਅਤੇ ਉਹ ਕਹਿੰਦਾ ਵੀ ਕਿਉਂ ਨਾ ਮੈਂ ਕੰਮ ਦਾ ਇਹਨਾਂ ਨੂੰ ਪੁੱਛਾਂ। ਉਹ ਬਬਲੂ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਕੰਮ 'ਤੇ ਰੱਖ ਲਓ ਤੁਸੀਂ।
ਹੂੰ।
ਉਹ ਕਹਿੰਦਾ ਵੀ ਹਾਂ ਯਾਰ, ਸਾਨੂੰ ਮਜ਼ਦੂਰ ਦੀ ਲੋੜ ਹੈਗੀ ਆ, ਵੀ ਤੂੰ ਐਂ ਕਰ ਵੀ ਤੂੰ ਵੀ ਇਹਨਾਂ ਦੇ ਨਾਲ ਲੱਗ ਜਾ, ਵੀ ਮਦਦ ਕਰਾ ਦੇ।
ਹੂੰ ਹੂੰ।
ਅਤੇ ਬਬਲੂ ਨੂੰ ਉਹ ਕਹੀ ਫੜਾ ਦਿੰਦੇ ਆ। ਬਬਲੂ ਜਦੋਂ ਥੋੜ੍ਹਾ ਟਾਈਮ ਕਹੀ ਚਲਾਉਂਦਾ, ਬਬਲੂ ਦਾ ਸਾਹ ਚੜ੍ਹ ਜਾਂਦਾ। ਬਬਲੂ ਨੇ ਪਹਿਲਾਂ ਕੰਮ ਨਹੀਂ ਕੀਤਾ ਹੁੰਦਾ।
ਹੂੰ ਹੂੰ।
ਬਬਲੂ ਇਹ ਕਹਿੰਦਾ ਵੀ ਇਹ ਤਾਂ ਕੰਮ ਬਾਹਲਾ ਔਖਾ, ਵੀ ਧੂੜ ਮਿੱਟੀ ਉੱਡਦੀ ਹੈਗੀ, ਵੀ ਐਂ ਨਹੀਂ ਹਿਸਾਬ 'ਚ ਆਉਣਾ ਕੰਮ।
ਅੱਛਾ।
ਉਹ ਕਹਿੰਦਾ ਵੀ ਮੈਂ ਨਹੀਂ ਇਹ ਦਿਹਾੜੀ ਦੂੜੀ ਕਰਦਾ ਹੈਗਾ, ਵੀ ਯਾਰ ਮੈਂ ਨਹੀਂ ਕੰਮ ਕਰਦਾ। ਉਹ ਕਹਿੰਦਾ ਜਾ ਵਗ ਜਾ ਯਾਰ, ਫਿਰ ਤੇਰੇ ਵਰਗੇ ਕੰਮ ਚੋਰਾਂ ਦੀ ਲੋੜ ਵੀ ਨਹੀਂ ਹੈਗੀ।
ਅੱਛਾ।
ਬਬਲੂ ਫਿਰ ਅੱਗੇ ਜਾਂਦਾ ਬਾਈ। ਬਬਲੂ ਜਦੋਂ ਅੱਗੇ ਜਾਂਦਾ, ਬਬਲੂ ਨੂੰ ਉੱਥੇ ਇੱਕ ਲੱਕੜਾਂ ਵੱਢੀ ਜਾਂਦੇ ਹੁੰਦੇ ਆ।
ਹੂੰ।
ਬਬਲੂ ਕਹਿੰਦਾ ਵੀ ਇਹਨਾਂ ਨਾਲ ਆਪਾਂ ਕੰਮ ਕਰਕੇ ਦੇਖਦੇ ਹਾਂ। ਬਬਲੂ ਉਹਨਾਂ ਨੂੰ ਕਹਿੰਦਾ ਬਾਈ, ਕਹਿੰਦਾ ਮੈਨੂੰ ਕੰਮ 'ਤੇ ਰੱਖ ਲਓ। ਉਹ ਕਹਿੰਦਾ ਵੀ ਹਾਂ ਯਾਰ, ਮੈਨੂੰ ਲੋੜ ਤਾਂ ਹੈਗੀ ਆ ਬੰਦੇ ਦੀ, ਅਤੇ ਵੀ ਤੂੰ ਲੱਗ ਜਾ ਭਾਈ ਲੱਕੜਾਂ ਵੱਢਣ।
ਅੱਛਾ।
ਅਤੇ ਬਬਲੂ ਨੂੰ ਉਹ ਕਹਿ ਦਿੰਦੇ ਆ ਵੀ ਭਾਈ ਆਹ ਲੱਕੜਾਂ ਵੱਢ ਲੈ, ਵੀ ਮਜ਼ਦੂਰ ਦੀ ਸਾਨੂੰ ਵੀ ਲੋੜ ਹੈਗੀ ਆ, ਵੀ ਤੂੰ ਇਹਨਾਂ ਨਾਲ ਲੱਕੜਾਂ ਵਢਾ ਦੇ।
ਅੱਛਾ।
ਬਬਲੂ ਭਾਈ, ਬਬਲੂ ਨੂੰ ਉਹ ਕਹਾੜਾ ਫੜਾ ਦਿੰਦੇ ਆ। ਬਬਲੂ ਕਹਾੜਾ ਫੜਦਾ, ਦੋ ਚਾਰ ਟੱਕ ਮਾਰਦਾ, ਬਬਲੂ ਉੱਥੇ ਵੀ ਦਮ ਚੜ੍ਹ ਜਾਂਦਾ।
<laughs> ਅੱਛਾ।
ਬਬਲੂ ਭਾਈ ਕਹਾੜਾ ਛੱਡ ਦਿੰਦਾ, ਕਹਿੰਦਾ ਆਪਣੇ ਤੋਂ ਨਹੀਂ ਇਹ ਕੰਮ ਹੁੰਦਾ ਹੈਗਾ। ਕਹਿੰਦਾ ਵੀ ਆਪਾਂ ਤਾਂ ਕੋਈ ਹੋਰ ਕੰਮ ਦੇਖਦੇ ਹਾਂ। ਕਹਿੰਦਾ ਜੇ ਤੁਹਾਡੇ ਕੋਲ ਕੋਈ ਹੋਰ ਕੰਮ ਹੈਗਾ ਬਾਈ, ਮੈਨੂੰ ਉਹ ਦੱਸ ਦਿਓ, ਮੈਂ ਉਹ ਕਰ ਲੂੰ। ਉਹ ਕਹਿੰਦਾ ਵੀ ਐਂ ਕਰ ਵੀ ਉਹ ਖਾਤਾ ਵਹੀ ਪਈ ਆ ਉੱਥੇ, ਐਂ ਲਿਖ ਲੈ ਵੀ ਕਿੰਨੇ ਦਰਖਤ ਵੱਢਤੇ, ਕਿੰਨੇ ਰਹਿ ਗਏ, ਇਹਨਾਂ ਦਾ ਹਿਸਾਬ ਕਿਤਾਬ ਲਿਖ ਲੈ।
ਹੂੰ।
ਉਹ ਕਹਿੰਦਾ ਵੀ ਜੇ ਮੈਂ ਪੜ੍ਹਿਆ ਲਿਖਿਆ ਹੁੰਦਾ, ਕਹਿੰਦਾ ਮੈਂ ਮੁਨੀਮ ਨਾਲ ਲੱਗ ਜਾਂਦਾ। ਕਹਿੰਦਾ ਉਹ ਕੰਮ ਵੀ ਨਹੀਂ ਆਪਾਂ ਨੂੰ ਆਉਂਦਾ ਹੈਗਾ।
ਅੱਛਾ।
ਬਬਲੂ ਭਾਈ ਉਹ ਵੀ ਕਹਾੜਾ ਸਿੱਟ ਕੇ, ਉਹਦੀ ਖਾਤਾ ਵਹੀ ਸਿੱਟ ਕੇ ਬਬਲੂ ਉੱਥੋਂ ਵੀ ਚੱਲ ਪੈਂਦਾ।
ਬਬਲੂ ਕੁੱਲ ਮਿਲਾ ਕੇ ਵੀ ਇੱਥੇ ਇਹ ਪਤਾ ਲੱਗਦਾ ਵੀ ਬਬਲੂ ਪੂਰੇ ਹੀ ਕੰਮ ਚੋਰ ਸੀ।
ਹੂੰ।
ਬਬਲੂ ਭਾਈ ਅੱਗੇ ਵਗ ਜਾਂਦਾ, ਜਦੋਂ ਸਿਖਰ ਦੁਪਹਿਰਾ ਹੋ ਜਾਂਦਾ, ਸੁੰਨਸਾਨ ਹੁੰਦੀ ਹੈ, ਬਬਲੂ ਨੂੰ ਤੇਹ ਵੀ ਲੱਗ ਜਾਂਦੀ ਆ। ਬਬਲੂ ਇਹ ਸੋਚਦਾ ਵੀ ਹੁਣ ਰੋਟੀ ਵੀ ਖਾ ਲਾਂ ਮੈਂ। ਬਬਲੂ ਇੱਕ ਖੂਹ ਕੋਲੇ ਵਗ ਜਾਂਦਾ ਅਤੇ ਖੂਹ ਕੋਲੇ ਬਹਿ ਕੇ ਉਹ ਰੋਟੀਆਂ ਵਾਲਾ ਪੋਣਾ ਖੋਲ੍ਹ ਲੈਂਦਾ ਜਿਹੜਾ ਉਹਦੀ ਮਾਂ ਨੇ ਦਿੱਤਾ ਸੀਗਾ।
ਹੂੰ, ਸਵੇਰੇ ਲੈ ਕੇ ਆਇਆ ਸੀ।
ਹਾਂ, ਅਤੇ ਬਬਲੂ ਉਹ ਖੂਹ ਕੋਲੇ ਬਹਿ ਕੇ ਇਹ ਕਰਨ ਲੱਗ ਜਾਂਦਾ ਵੀ ਇੱਕ ਨੂੰ ਖਾਵਾਂ ਕਿ ਦੋ ਨੂੰ ਖਾਵਾਂ ਕਿ ਤਿੰਨ ਨੂੰ ਖਾਵਾਂ ਕਿ ਚਾਰ ਨੂੰ ਖਾਵਾਂ।
ਅੱਛਾ।
ਬਬਲੂ ਮੂਰਖ ਵੀ ਸੀਗਾ। ਬਬਲੂ ਇਹ ਸੋਚਦਾ ਰਹਿੰਦਾ ਅਤੇ ਉਹ ਖੂਹ ਦੇ ਵਿੱਚ ਪਰੀਆਂ ਰਹਿੰਦੀਆਂ ਹੁੰਦੀਆਂ ਨੇ।
ਹੂੰ।
ਉਹ ਸੋਚਦੀਆਂ ਨੇ ਵੀ ਇਹ ਕਿਹੜਾ ਆ ਗਿਆ ਸਾਡੀ ਜਾਨ ਦਾ ਦੁਸ਼ਮਣ, ਵੀ ਜਿਹੜਾ ਇਹ ਕਹਿ ਰਿਹਾ ਵੀ ਮੈਂ ਇੱਕ ਨੂੰ ਖਾਵਾਂ ਜਾਂ ਦੋ ਨੂੰ ਖਾਵਾਂ ਜਾਂ ਤਿੰਨ ਨੂੰ ਖਾਵਾਂ ਜਾਂ ਚਾਰ ਨੂੰ ਖਾਵਾਂ। ਉਹ ਚਾਰ ਪਰੀਆਂ ਹੀ ਖੂਹ 'ਚ ਰਹਿੰਦੀਆਂ ਹੁੰਦੀਆਂ ਨੇ।
ਅੱਛਾ, ਪਰੀਆਂ ਨੂੰ ਐ ਹੋ ਗਿਆ ਵੀ ਸਾਨੂੰ ਕਹਿੰਦਾ ਕਿਤੇ।
ਹਾਂ, ਪਰੀਆਂ ਨੂੰ ਐਂ ਹੋ ਗਿਆ ਵੀ ਕਿਤੇ ਸਾਨੂੰ ਕਹਿੰਦਾ ਵੀ ਇੱਕ ਨੂੰ ਖਾਵਾਂ ਕਿ ਦੋ ਨੂੰ ਖਾਵਾਂ ਕਿ ਤਿੰਨ ਨੂੰ ਖਾਵਾਂ ਕਿ ਚਾਰ ਨੂੰ ਖਾ ਜਾਂ।
ਅੱਛਾ।
ਉਹ ਬਾਹਰ ਨਿਕਲੇ ਆਉਂਦੀਆਂ ਨੇ ਖੂਹ ਤੋਂ ਪਰੀਆਂ। ਉਹ ਕਹਿੰਦੀਆਂ ਵੀ ਕੀ ਗੱਲ ਹੋ ਗਈ ਵੀ ਮਹਾਰਾਜ ਤੁਸੀਂ ਸਾਨੂੰ ਕਿਉਂ ਖਾਣਾ ਚਾਹੁੰਦੇ ਹੋ, ਕਿਉਂ ਸਾਡੀ ਜਾਨ ਦੇ ਦੁਸ਼ਮਣ ਬਣੇ ਹੋ ਤੁਸੀਂ?
ਅੱਛਾ।
ਬਬਲੂ ਇੱਕ ਪਾਸਾ ਤੇਜ਼ ਵੀ ਸੀ ਉਹਦਾ। ਬਬਲੂ ਸੋਚਦਾ ਵੀ ਹਾਂ ਇਹ ਪਰੀਆਂ ਬਾਹਰ ਆ ਗਈਆਂ, ਵੀ ਇਹ ਹੋ ਸਕਦਾ ਵੀ ਮੈਂ ਇਹ ਡਰ ਗਈਆਂ ਵੀ ਇਹ ਮੇਰੇ ਲਈ ਕੰਮ ਕਰਨ ਜਾਂ ਮੈਨੂੰ ਕੁਛ ਦੇ ਹੀ ਦੇਣ।
ਹੂੰ। ਹੂੰ।
ਉਹ ਦਿਮਾਗ 'ਚ ਲਾਉਂਦਾ। ਬਬਲੂ ਕਹਿੰਦਾ ਹਾਂ, ਕਹਿੰਦਾ ਮੈਂ ਤੁਹਾਨੂੰ ਚਾਰਾਂ ਨੂੰ ਖਾਣ ਨੂੰ ਫਿਰਦਾ ਗਾ।
ਅੱਛਾ।
ਅਤੇ ਉਹ ਕਹਿੰਦੀਆਂ ਵੀ ਸਾਨੂੰ ਸਾਡੀ ਜਾਨ ਬਖਸ਼ ਦਿਓ ਜੀ ਤੁਸੀਂ, ਵੀ ਜੋ ਜੋ ਤੁਸੀਂ ਕਹੋਗੇ ਵੀ ਅਸੀਂ ਉਹ ਕਰ ਦਾਂਗੀਆਂ।
ਹੂੰ।
ਕਹਿੰਦਾ ਵੀ ਮੈਨੂੰ ਕੋਈ ਕੰਮ ਕਾਰ ਤਾਂ ਆਉਂਦਾ ਨਹੀਂ ਹੈਗਾ, ਵੀ ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ?
ਅੱਛਾ।
ਭਈ ਪਰੀਆਂ ਉਹਨੂੰ ਇੱਕ ਗੜਬਾ ਦੇ ਦਿੰਦੀਆਂ ਨੇ ਪਿੱਤਲ ਦਾ।
ਹੂੰ। ਅੱਛਾ।
ਉਹ ਕਹਿੰਦੀਆਂ ਵੀ ਤੂੰ ਇਹ ਪਿੱਤਲ ਦੇ ਬਰਤਨ ਨੂੰ ਜਦੋਂ ਤੂੰ ਐਂ ਕਹੇਂਗਾ ਵੀ ਮੈਨੂੰ ਭੁੱਖ ਲੱਗੀ ਹੈ, ਗਰਮ ਗਰਮ ਖਾਣੇ ਨਾਲ ਭਰ ਜਾ।
ਅੱਛਾ।
ਕਹਿੰਦੀ ਵੀ ਇਹ 'ਚ ਗਰਮ ਗਰਮ ਖਾਣਾ ਬਹੁਤ ਸਵਾਦ ਬਣ ਕੇ ਤੇਰੇ ਲਈ ਤਿਆਰ ਹੋ ਜਾਇਆ ਕਰੂਗਾ, ਵੀ ਤੂੰ ਆਹ ਲੈ ਜਾ, ਵੀ ਤੇਰਾ ਜੇ ਤੂੰ ਭੁੱਖਾ ਮਰਦਾ ਹੈਗਾ।
ਹੂੰ। ਅੱਛਾ।
ਉਹ ਭਾਈ ਬਬਲੂ ਨੂੰ ਉਹ ਗੜਬਾ ਦੇ ਕੇ ਉਹ ਕਹਿ ਦਿੰਦੀ ਵੀ ਹੁਣ ਸਾਡੀ ਜਾਨ ਬਖਸ਼ ਦੇ। ਬਬਲੂ ਕਹਿੰਦਾ ਠੀਕ ਆ ਭਾਈ।
ਹੂੰ।
ਬਬਲੂ ਪਰੀਆਂ ਦੇ ਹੁੰਦੀ ਐਂ ਕਹਿ ਕੇ ਦੇਖਦਾ ਵੀ ਮੈਨੂੰ ਭੁੱਖ ਲੱਗੀ ਆ, ਵੀ ਗਰਮ ਗਰਮ ਖਾਣਾ ਮੇਰੇ ਲਈ ਤਿਆਰ ਹੋ ਜਾ। ਉਹ ਭਾਈ ਖਾਣੇ ਨਾਲ ਭਰ ਜਾਂਦਾ ਗਰਮ ਗਰਮ ਦੇ ਨਾਲ।
ਅੱਛਾ।
ਪਰੀਆਂ ਨੂੰ ਕਹਿੰਦਾ ਵੀ ਠੀਕ ਹੈ, ਤੁਹਾਡੀ ਜਾਨ ਬਖਸ਼ਤੀ।
ਹੂੰ।
ਪਰੀਆਂ ਵਾਪਸ ਉਹ ਖੂਹ ਦੇ ਵਿੱਚ ਚਲੀਆਂ ਜਾਂਦੀਆਂ ਨੇ।
ਹੂੰ।
ਬਬਲੂ ਨੂੰ ਆਉਂਦੇ ਆਉਂਦੇ ਨੂੰ ਆਪਣੇ ਘਰ ਨੂੰ ਹਨੇਰਾ ਹੋ ਜਾਂਦਾ। ਬਬਲੂ ਬਹੁਤ ਖੁਸ਼ ਹੁੰਦਾ। ਬਬਲੂ ਨੂੰ ਰਾਹ 'ਚ ਇੱਕ ਸਰਾਂ ਦਿਖਦੀ ਆ ਅਤੇ ਸਰਾਂ ਦੇ ਵਿੱਚ ਉਹਨੂੰ ਹੋਰ ਰਾਹੀ ਵੀ ਮਿਲਦੇ ਉਹਦੇ ਵਰਗੇ।
ਅੱਛਾ।
ਅਤੇ ਉਹ ਸਰਾਂ ਦਾ ਮਾਲਕ ਵੀ ਦੇਖਦਾ ਵੀ ਆਹ ਬੰਦਾ ਇਕੱਲਾ ਹੈਗਾ ਜਿਹਦੇ ਕੋਲ ਗੜਬੀ ਹੈ, ਗੜਬਾ ਚੱਕੀ ਫਿਰਦਾ ਵੀ ਇਹਦਾ ਕੀ ਚੱਕਰ ਹੈ।
ਹੂੰ।
ਉਹ ਬਬਲੂ ਨੂੰ ਪੁੱਛਦਾ ਵੀ, ਕਹਿੰਦਾ ਵੀ ਇਹ ਗੜਬਾ ਐਡਾ ਕੀ ਲਈ ਫਿਰਦਾ ਤੂੰ, ਇਹਦੇ 'ਚ ਕੀ ਆ?
ਹੂੰ।
ਉਹ ਕਹਿੰਦਾ ਵੀ ਪੁੱਛਣਾ, ਇਹ ਤਾਂ ਬਾਹਲੀ ਕਮਾਲ ਦੀ ਚੀਜ਼ ਆ। ਵੀ ਕਹਿੰਦਾ ਜਦੋਂ ਮੈਂ ਇਹਨੂੰ ਐਂ ਕਹਿ ਵੀ ਮੈਨੂੰ ਭੁੱਖ ਲੱਗੀ ਆ, ਗਰਮ ਗਰਮ ਖਾਣੇ ਨਾਲ ਭਰ ਜਾ, ਕਹਿੰਦਾ ਵੀ ਇਹ ਭਰ ਜਾਂਦਾ, ਖਾਣਾ ਮੈਨੂੰ ਬਣਾ ਕੇ ਦੇ ਦਿੰਦਾ, ਵੀ ਮੈਨੂੰ ਇਹ ਮਿਲਿਆ ਕਿਤੋਂ?
ਅੱਛਾ।
ਉਹ ਕਹਿੰਦਾ ਵੀ ਲੈ ਕਰਕੇ ਦਿਖਾ। ਉਹ ਭਾਈ ਐਂ ਕਰਦਾ ਵੀ ਮੈਨੂੰ ਭੁੱਖ ਲੱਗੀ ਹੈ, ਗਰਮ ਗਰਮ ਖਾਣੇ ਨਾਲ ਭਰ ਜਾ। ਉਹ ਭਾਈ ਜਿਹੜਾ ਗੜਬਾ ਹੁੰਦਾ ਉਹ ਭਰ ਜਾਂਦਾ।
ਹੂੰ।
ਉਹ ਭਾਈ ਸਾਰੇ ਰਾਹੀਆਂ ਨੂੰ ਜਿਹੜੇ ਉਹ ਸਰਾਂ 'ਚ ਠਹਿਰੇ ਹੁੰਦੇ ਸਾਰਿਆਂ ਨੂੰ ਖਾਣਾ ਖਵਾਉਂਦਾ। ਉਹ ਕਹਿੰਦਾ ਵੀ ਬੜੀ ਕਮਾਲ ਦੀ ਚੀਜ਼ ਆ ਭਾਈ, ਸਰਾਂ ਵਾਲਾ ਵੀ ਹੈਰਾਨ ਰਹਿ ਜਾਂਦਾ।
ਹੂੰ।
ਬਬਲੂ ਸੌਂ ਜਾਂਦਾ ਉਹ ਗੜਬਾ ਰੱਖ ਕੇ ਸਿਰਹਾਣੇ।
ਭਾਈ ਸਰਾਂ ਵਾਲਾ ਮਾਲਕ ਕੀ ਕਰਦਾ, ਉਹ ਗੜਬੇ ਨੂੰ ਬਦਲ ਦਿੰਦਾ, ਉਹੋ ਜਿਹੀ ਗੜਬਾ ਲਿਆ ਕੇ ਹੋਰ ਰੱਖ ਦਿੰਦਾ।
ਅੱਛਾ।
ਬਬਲੂ ਭਾਈ ਚਾਈਂ ਚਾਈਂ ਉੱਠ ਕੇ ਤੜਕੇ ਘਰ ਨੂੰ ਆਉਂਦਾ ਉਹ ਗੜਬਾ ਚੱਕ ਕੇ, ਆਪਦੀ ਮਾਂ ਨੂੰ ਕਹਿੰਦਾ ਵੀ ਮਾਂ ਮੈਂ ਕਮਾਲ ਦੀ ਚੀਜ਼ ਲੈ ਆਇਆ ਗਾ।
ਹੂੰ।
ਉਹਦੀ ਮਾਂ ਨੂੰ ਇਹ ਲੱਗਦਾ ਵੀ ਇਹ ਕਿਸੇ ਜਿੱਥੇ ਕੰਮ ਕਰਦਾ ਉਹਨਾਂ ਨੇ ਇਹਨੂੰ ਚੀਜ਼ ਦੇਤੀ, ਵੀ ਇਹ ਦਿਹਾੜੀ ਮਜ਼ਦੂਰੀ ਕਰਦਾ ਹੋਊ ਵਿਚਾਰਾ।
ਹੂੰ।
ਉਹ ਕਹਿੰਦਾ ਵੀ, ਕਹਿੰਦੀ ਹਾਂ, ਕਹਿੰਦੀ ਕੀ ਚੀਜ਼ ਲੈ ਆਇਆ? ਕਹਿੰਦਾ ਐਂ ਕਰ ਵੀ ਤੂੰ ਆਹ ਜਿਹੜਾ ਥੱਲੇ ਆ ਨਾ ਵੀ ਵਿਹੜਾ, ਇਹਨੂੰ ਲਿਪ ਦੇ। ਕਹਿੰਦਾ ਮੈਂ ਇਹਦੇ ਉੱਤੇ ਧਰ ਕੇ ਤੈਨੂੰ ਕਮਾਲ ਦਿਖਾਉਣਾ ਗਾ। ਉਹਦੀ ਮਾਂ ਭਾਈ ਗੋਹੇ ਨਾਲ ਉਹ ਲਿਪ ਦਿੰਦੀ ਆ।
ਹੂੰ।
ਜਦੋਂ ਉਹ ਰੱਖ ਦਿੰਦਾ ਉਹ ਗੜਬਾ, ਕਹਿੰਦਾ ਲੈ ਮੈਂ ਹੁਣ ਤੈਨੂੰ ਕਮਾਲ ਦਿਖਾਵਾਂ। ਉਹ ਕਹਿੰਦਾ ਵੀ ਮੈਨੂੰ ਭੁੱਖ ਲੱਗੀ ਆ, ਗਰਮ ਗਰਮ ਖਾਣੇ ਨਾਲ ਭਰ ਜਾ।
ਹੂੰ।
ਗੜਬਾ ਅਸਲੀ ਹੋਵੇ ਤਾਂ ਉਹ ਖਾਣਾ ਆਵੇ ਉਹਦੇ 'ਚ। ਉਹ ਭਾਈ ਇੱਕ ਵਾਰ ਕਹਿੰਦਾ, ਦੋ ਵਾਰ ਕਹਿੰਦਾ, ਤਿੰਨ ਵਾਰ ਕਹਿੰਦਾ, ਉਹ ਹੰਭ ਜਾਂਦਾ।
ਹੂੰ।
ਉਹਦੀ ਮਾਂ ਕਹਿੰਦੀ ਹੈ ਵੀ ਕੀ ਤੂੰ ਇਹ ਮੂਰਖਤਾ ਕਰਨ ਲੱਗਾ, ਵੀ ਕਹਿੰਦੀ ਜੇ ਕੰਮ 'ਤੇ ਗਈ ਦੀ ਅਗਲਿਆਂ ਤੋਂ ਪੈਸੇ ਲੈ ਕੇ ਆਉਂਦਾ ਚਾਰ, ਵੀ ਘਰ ਦਾ ਗੁਜ਼ਾਰਾ ਚੱਲ ਜਾਂਦਾ, ਵੀ ਆਹ ਕੀ ਚੀਜ਼ ਚੱਕ ਲਿਆ।
ਹੂੰ, ਗੜਬਾ।
ਹਾਂ, ਉਹ ਕਹਿੰਦਾ ਵੀ ਹਾਂ ਮਾਂ, ਕਹਿੰਦਾ ਵੀ ਮੈਨੂੰ ਜਦੋਂ ਕਹਿੰਦਾ ਇਹ ਦਿੱਤਾ ਉਹਨਾਂ ਨੇ, ਉਹ ਤਾਂ ਬਾਹਲੀ ਚਮਤਕਾਰੀ ਚੀਜ਼ ਸੀ, ਕਹਿੰਦਾ ਵੀ ਹੁਣ ਇਹ ਪਤਾ ਨਹੀਂ ਕਿਉਂ ਨਹੀਂ ਕੰਮ ਕਰਦੀ ਭਾਈ।
ਹੂੰ।
ਉਹ ਭਾਈ ਨਿਰਾਸ਼ ਹੋ ਜਾਂਦਾ। ਉਹਦੀ ਮਾਂ ਭਾਈ ਅਗਲੇ ਦਿਨ ਫੇਰ ਉੱਠਦੀ ਆ, ਉਹਨੂੰ ਕਹਿੰਦੀ ਆ ਵੀ ਉੱਠ, ਤੂੰ ਕੰਮ 'ਤੇ ਨਹੀਂ ਜਾਣਾ ਹੈਗਾ।
ਹੂੰ।
ਉਹ ਭਾਈ ਫੇਰ ਚੱਕਰਾਂ 'ਚ ਪੈ ਜਾਂਦਾ। ਉਹ ਸੋਚਦਾ ਵੀ ਹਾਂ ਮੈਂ ਪਰੀਆਂ ਨੂੰ ਜਾ ਕੇ ਇਹਦੀ ਸ਼ਿਕਾਇਤ ਕਰਦਾ ਵੀ ਜਦੋਂ ਤੁਹਾਡੇ ਕੋਲੇ ਦੀ ਉਹਨੇ ਜਾਦੂ ਮੰਤਰ ਨੇ ਕੰਮ ਕੀਤਾ, ਮੁੜ ਕੇ ਕੀਤਾ ਨਹੀਂ ਹੈਗਾ। ਉਹ ਭਾਈ ਉਹਦੀ ਮਾਂ ਨੂੰ ਕਹਿੰਦਾ ਵੀ ਮਾਂ ਤੂੰ ਐਂ ਕਰ, ਅੱਜ ਫੇਰ ਮੇਰੇ ਪੌਣੇ 'ਚ ਚਾਰ ਰੋਟੀਆਂ ਬੰਨ੍ਹ ਦੇ। ਉਹ ਕਹਿੰਦੀ ਵੀ ਆਟਾ ਤਾਂ ਹੈ ਨਹੀਂ। ਉਹਦੀ ਮਾਂ ਫਿਰ ਦਿਮਾਗ ਲੜਾਉਂਦੀ ਹੈ, ਜਿਹੜਾ ਉਹ ਗੜਬਾ ਲੈ ਕੇ ਆਇਆ ਹੁੰਦਾ ਭਾਈ, ਉਹ ਕਿਤੇ ਕਿਸੇ ਨੂੰ ਵੇਚ ਦਿੰਦੀ ਆ ਅਤੇ ਉਹ ਗੜਬੇ ਬਜਾਏ ਉਹ ਆਟਾ ਲੈ ਆਉਂਦੀ ਆ।
ਹੂੰ।
ਉਹ ਆਟੇ ਦੀਆਂ ਰੋਟੀਆਂ ਬਣਾ ਕੇ ਚਾਰ ਉਹਨੂੰ ਫੇਰ ਪੌਣੇ 'ਚ ਬੰਨ੍ਹ ਦਿੰਦੀ ਆ ਚਾਰ ਨਾਲ। ਉਹ ਭਾਈ ਬਬਲੂ ਫੇਰ ਚੱਲ ਪੈਂਦਾ। ਬਬਲੂ ਫੇਰ ਜਾਂਦਾ ਭਾਈ ਉਹੀ ਜੰਗਲ 'ਚ, ਉਹ ਖੂਹ ਕੋਲੇ ਬਹਿ ਜਾਂਦਾ, ਫੇਰ ਆਪਦਾ ਪੌਣਾ ਖੋਲ੍ਹ ਕੇ ਫੇਰ ਕਰਨ ਲੱਗ ਜਾਂਦਾ ਵੀ ਇੱਕ ਨੂੰ ਖਾਵਾਂ, ਦੋ ਨੂੰ ਖਾਵਾਂ, ਤਿੰਨ ਨੂੰ ਖਾਵਾਂ ਕਿ ਚਾਰ ਨੂੰ ਖਾਵਾਂ।
ਹੂੰ।
ਉਹ ਪਰੀਆਂ ਫੇਰ ਬਾਹਰ ਆ ਜਾਂਦੀਆਂ ਨੇ। ਉਹ ਕਹਿੰਦੀਆਂ ਵੀ ਕੀ ਗੱਲ ਹੋ ਗਈ, ਅਸੀਂ ਤੁਹਾਨੂੰ ਕੱਲ੍ਹ ਆਪਣੀ ਇੱਕ ਅਨਮੋਲ ਚੀਜ਼ ਤਾਂ ਦਿੱਤੀ ਸੀ। ਉਹ ਕਹਿੰਦਾ ਵੀ ਉਹ ਤਾਂ ਕੰਮ ਹੀ ਨਹੀਂ ਕਰਦੀ ਹੈਗੀ।
ਅੱਛਾ।
ਕਹਿੰਦਾ ਵੀ ਮੈਂ ਘਰ ਉਰੇ ਤੁਹਾਡੇ ਕੋਲੇ ਮੈਂ ਉਹ ਜਾਦੂ ਮੰਤਰ ਬੋਲਿਆ, ਕਹਿੰਦਾ ਉਹਨੇ ਖਾਣਾ ਦੇਤਾ, ਫਿਰ ਕਹਿੰਦਾ ਇੱਕ ਜਗ੍ਹਾ ਮੈਂ ਹੋਰ ਚਲਾਇਆ, ਕਹਿੰਦਾ ਉਹ ਚੱਲਿਆ, ਕਹਿੰਦਾ ਮੈਂ ਘਰੇ ਲੈ ਕੇ ਗਿਆ ਤਾਂ ਕਹਿੰਦਾ ਕੰਮ ਹੀ ਨਹੀਂ ਕਰਿਆ ਹੈਗਾ। ਅਤੇ ਉਹ ਬਬਲੂ ਨੂੰ ਕਹਿੰਦੀਆਂ ਵੀ ਐਂ ਕਰੋ ਵੀ ਅਸੀਂ ਤੁਹਾਨੂੰ ਇੱਕ ਛੜੀ ਦੇ ਦਿੰਦੇ ਹਾਂ, ਵੀ ਛੜੀ ਇਹ ਤੁਸੀਂ ਜਿਹੜੀ ਚੀਜ਼ 'ਤੇ ਵੀ ਫੇਰੋਗੇ ਵੀ ਉਹ ਬਹੁਤ ਵਧੀਆ ਬਣ ਜੂਗੀ, ਬਹੁਤ ਕੀਮਤੀ ਬਣ ਜੂਗੀ।
ਹਾਂ। ਅੱਛਾ। ਹੂੰ।
ਉਹ ਬਬਲੂ ਨੂੰ ਭਾਈ ਇੱਕ ਵਾਰ ਪ੍ਰਯੋਗ ਕਰਕੇ ਦਿਖਾਉਂਦੀਆਂ ਨੇ, ਉਹ ਚੱਲਦੀ ਆ।
ਹੂੰ।
ਬਬਲੂ ਨੂੰ ਉਹ ਛੜੀ ਫੜਾ ਦਿੰਦੀਆਂ ਨੇ। ਬਬਲੂ ਭਾਈ ਕਹਿੰਦਾ ਵੀ ਚਲੋ ਠੀਕ ਆ ਭਾਈ, ਤੁਹਾਡੀ ਜਾਨ ਬਖਸ਼ਤੀ, ਤੁਸੀਂ ਜਾਓ। ਉਹ ਭਾਈ ਪਰੀਆਂ ਫੇਰ ਖੂਹ 'ਚ ਵਗ ਜਾਂਦੀਆਂ ਨੇ। ਬਬਲੂ ਫੇਰ ਚਲੋ ਚਾਲ, ਉਹਨੂੰ ਫੇਰ ਹਨੇਰਾ ਹੋ ਜਾਂਦਾ। ਬਬਲੂ ਫੇਰ ਆ ਕੇ ਉਹ ਸਰਾਂ 'ਚ ਰੁਕ ਜਾਂਦਾ। ਬਬਲੂ ਨੂੰ ਉਹ ਫੇਰ ਪੁੱਛਦਾ ਵੀ ਕਹਿੰਦਾ ਵੀ ਇਹ ਤੂੰ ਛੜੀ, ਮਾਲਕ ਜਿਹੜਾ ਸਰਾਂ ਦਾ ਹੁੰਦਾ ਵੀ ਇਹ ਕਹਿੰਦਾ ਵੀ ਛੜੀ ਤੂੰ ਇਹ ਕਾਹਦੀ ਲੈ ਕੇ ਆਇਆਗਾ?
ਹੂੰ।
ਕਹਿੰਦਾ ਵੀ ਇਹ ਤਾਂ ਬਾਹਲੀ ਕੀਮਤੀ ਚੀਜ਼ ਆ, ਵੀ ਜਿਹੜੀ ਚੀਜ਼ ਦੇ ਵੀ ਉੱਤੋਂ ਦੀ ਫੇਰਤਾ, ਜਿਵੇਂ ਵੀ ਸੋਚ ਤੇਰੀ ਇਹ ਸਰਾਂ ਦੇ ਉੱਤੋਂ ਦੀ ਫੇਰਤਾ, ਵੀ ਇਹ ਤਾਂ ਬਹੁਤ ਆਲੀਸ਼ਾਨ ਮਹਿਲ ਬਣ ਜੂਗਾ।
ਵੀ ਐ ਨਹੀਂ ਪਤਾ ਸੋਨੇ ਦੀ ਬਣ ਜੇ।
ਮਾਲਕ ਵੀ ਕਹਿੰਦਾ ਵੀ ਇਹ ਚੀਜ਼ ਕਮਾਲ ਦੀ ਲੈ ਕੇ ਆਉਂਦਾ। ਜਦੋਂ ਲੈ ਕੇ ਆਉਂਦਾ, ਉਹ ਕਹਿੰਦਾ ਲੈ, ਕਹਿੰਦਾ ਕਰਕੇ ਦਿਖਾ। ਉਹ ਭਾਈ ਉਹਦੀ ਸਰਾਂ ਦੇ ਉੱਤੋਂ ਦੀ ਫੇਰ ਦਿੰਦਾ, ਉਹ ਉਹਦੀ ਸਰਾਂ ਸਾਰੀ ਆਲੀਸ਼ਾਨ ਮਹਿਲ 'ਚ ਇੱਕ ਤਬਦੀਲ ਹੋ ਜਾਂਦੀ ਆ, ਇੱਕ ਵਧੀਆ ਬਣ ਜਾਂਦੀ ਆ।
ਹੂੰ। ਅੱਛਾ।
ਉਹ ਹੈਰਾਨ ਹੋ ਜਾਂਦਾ ਭਾਈ। ਉਹ ਕਹਿੰਦਾ ਵੀ ਹਾਂ ਚੀਜ਼ ਤਾਂ ਕੰਮ ਦੀ ਆ। ਉਹਦਾ ਪੂਰਾ ਆਦਰ ਮਾਣ ਕਰਦਾ, ਉਹਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਭੋਜਨ ਉਹਨੂੰ ਛਕਾਉਂਦਾ, ਉਹਦੀ ਪੂਰੀ ਸੇਵਾ ਕਰਦਾ ਗਾ।
ਅਤੇ ਬਬਲੂ ਭਾਈ ਫੇਰ ਉਹ ਛੜੀ ਸਿਰਹਾਣੇ ਰੱਖ ਕੇ ਸੌਂ ਜਾਂਦਾ।
ਹੂੰ।
ਫੇਰ ਉਸ ਤੋਂ ਬਾਅਦ ਭਾਈ ਮਾਲਕ ਫੇਰ ਉਵੇਂ ਕਰਦਾ, ਸਰਾਂ ਵਾਲਾ ਜਿਹੜਾ ਹੁੰਦਾ ਉਹ ਛੜੀ ਬਦਲ ਕੇ ਉਹਦੇ ਵਰਗੀ ਉਹ ਨਕਲੀ ਛੜੀ ਲਿਆ ਕੇ ਉਹਦੇ ਸਿਰਹਾਣੇ ਰੱਖ ਦਿੰਦਾ।
ਹੂੰ।
ਬਬਲੂ ਫੇਰ ਭਾਈ ਛੜੀ ਚੱਕ ਕੇ ਘਰੇ ਵਗ ਜਾਂਦਾ। ਬਬਲੂ ਕਹਿੰਦਾ ਵੀ ਮਾਂ ਵੀ ਉਹ ਮੰਤਰ ਤਾਂ ਫੇਲ ਹੋ ਗਿਆ ਸੀ, ਕਹਿੰਦਾ ਹੁਣ ਮੈਂ ਇੱਕ ਬਹੁਤ ਘੈਂਟ ਚੀਜ਼ ਲੈ ਕੇ ਆਇਆ। ਉਹ ਕਹਿੰਦੀ ਵੀ ਕੀ ਲੈ ਕੇ ਆਇਆ ਤੂੰ? ਉਹਦੀ ਮਾਂ ਵਿਚਾਰੀ ਬੁੜੀ। ਉਹ ਕਹਿੰਦਾ ਵੀ ਇਹ ਚੀਜ਼ ਮੈਂ ਜਿਹਦੇ ਉੱਤੋਂ ਦੀ ਵੀ ਫੇਰ ਦੂੰਗਾ, ਕਹਿੰਦਾ ਵੀ ਉਹ ਚੀਜ਼ ਬਹੁਤ ਵਧੀਆ ਅਤੇ ਕੀਮਤੀ ਬਣ ਜੂ। ਉਹ ਕਹਿੰਦਾ ਲੈ ਵੀ ਮੈਂ ਹੁਣ ਘਰ ਉੱਤੋਂ ਦੀ ਫੇਰਦਾ ਆਪਣੇ ਦੀ ਵੀ, ਕਹਿੰਦਾ ਇਹ ਘਰ ਦੇਖੀ ਹੁਣ ਬਹੁਤ ਵਧੀਆ ਘਰ 'ਚ ਬਣ ਜੂਗਾ।
ਹੂੰ।
ਉਹ ਭਾਈ ਫੇਰਦਾ ਵਿਚਾਰਾ, ਉਹ ਫੇਰ ਨਹੀਂ ਕੰਮ ਕਰਦਾ ਹੈਗਾ। ਉਹਦੀ ਮਾਂ ਕਹਿੰਦੀ ਵੀ ਤੂੰ ਕਿਉਂ ਮੂਰਖ ਬਣਿਆ, ਜੇ ਕਿਤੇ ਕੰਮ ਕਰਦਾ ਤਾਂ ਉਹਨਾਂ ਨੂੰ ਕਹਿ ਵੀ ਮੈਨੂੰ ਪੈਸੇ ਦੇ ਦਿਆ ਕਰੋ, ਵੀ ਇਹੋ ਜਿਹੀਆਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ। ਭਾਈ ਬਬਲੂ ਫੇਰ ਬਹੁਤ ਨਿਰਾਸ਼ ਹੁੰਦਾ। ਉਹਦੀ ਮਾਂ ਭਾਈ ਫੇਰ ਅਗਲੇ ਦਿਨ ਉੱਠਦੀ ਆ, ਉਹਨੂੰ ਕਹਿੰਦਾ ਵੀ ਮਾਂ ਫੇਰ ਚਾਰ ਰੋਟੀਆਂ ਮੈਨੂੰ ਪੌਣੇ 'ਚ ਬੰਨ੍ਹ ਦੇ। ਅਤੇ ਉਹਦੀ ਮਾਂ ਭਾਈ ਫੇਰ ਆਟਾ ਮੰਗ ਕੇ ਲਿਆਉਂਦੀ ਆ ਕਿਸੇ ਤੋਂ, ਰੋਟੀਆਂ ਬੰਨ੍ਹ ਕੇ ਬਬਲੂ ਨੂੰ ਚਾਰ ਪੌਣੇ 'ਚ ਦੇ ਦਿੰਦੀ ਆ।
ਅੱਛਾ।
ਬਬਲੂ ਫੇਰ ਭਾਈ ਅੱਕਿਆ ਕਾਇਆ ਉਹ ਖੂਹ ਕੋਲੇ ਜਾਂਦਾ ਗਾ, ਪਰੀਆਂ ਕੋਲੇ ਜਾਂਦਾ ਗਾ।
ਪਰੀਆਂ ਕੋਲੇ।
ਉਹ ਫੇਰ ਕਹਿੰਦਾ ਵੀ ਇੱਕ ਨੂੰ ਖਾਵਾਂ, ਦੋ ਨੂੰ ਖਾਵਾਂ, ਤਿੰਨ ਨੂੰ ਖਾਵਾਂ ਕਿ ਚਾਰ ਨੂੰ ਖਾਵਾਂ। ਅਤੇ ਉਹ ਪਰੀਆਂ ਬਾਹਰ ਆ ਜਾਂਦੀਆਂ ਨੇ।
ਹੂੰ।
ਪਰੀਆਂ ਉਹਨੂੰ ਆ ਕੇ ਕਹਿੰਦੀਆਂ ਵੀ ਕੀ ਗੱਲ ਹੋ ਗਈ, ਵੀ ਤੂੰ ਤਾਂ ਸਾਨੂੰ ਕਿਸੇ ਬਹੁਤ ਲਾਲਚੀ ਕਿਸਮ ਦਾ ਬੰਦਾ ਲੱਗਦਾ ਗਾ ਵੀ ਜਿਹਦਾ ਢਿੱਡ ਹੀ ਨਹੀਂ ਭਰਦਾ ਹੈਗਾ।
ਅੱਛਾ।
ਬਬਲੂ ਕਹਿੰਦਾ ਵੀ ਪਹਿਲਾਂ ਤੁਸੀਂ ਮੈਨੂੰ ਗੜਬਾ ਦਿੱਤਾ, ਕਹਿੰਦਾ ਵੀ ਉਹ ਵੀ ਕਿਸੇ ਕੰਮ ਨਹੀਂ ਆਇਆ ਹੈਗਾ।
ਹੂੰ।
ਦੂਜੀ ਫਿਰ ਵੀ ਤੁਸੀਂ ਮੈਨੂੰ ਛੜੀ ਦੇ ਦਿੱਤੀ, ਕਹਿੰਦਾ ਵੀ ਛੜੀ ਵੀ ਕਿਸੇ ਕੰਮ ਨਹੀਂ ਆਈ ਹੈਗੀ, ਵੀ ਇੱਕ ਵਾਰ ਉਹ ਚੱਲਦੀ ਆ, ਦੋ ਵਾਰ ਚੱਲਦੀ ਆ, ਫਿਰ ਉਹ ਤੋਂ ਬਾਅਦ ਕੰਮ ਨਹੀਂ ਕਰਦੀ।
ਹੂੰ।
ਉਹ ਕਹਿੰਦੀ ਹੈ ਲੈ ਵੀ ਲੈ ਇਸ ਵਾਰ ਤੈਨੂੰ ਅਸੀਂ ਬੱਕਰਾ ਦਿੰਦੇ ਹਾਂ, ਇਹਨੂੰ ਤੂੰ ਕਹਿਣਾ ਵੀ ਬੱਕਰੇ ਬੱਕਰੇ ਮੈਨੂੰ ਸੋਨੇ ਦੀਆਂ ਮੀਂਗਣਾਂ ਕਰ ਦੇ। ਕਹਿੰਦੀ ਇਹ ਤੈਨੂੰ ਸੋਨੇ ਚਾਂਦੀ ਦੀਆਂ ਮੀਂਗਣਾਂ ਕਰਕੇ ਦੇ ਦੂਗਾ, ਵੀ ਤੂੰ ਦਿਨਾਂ 'ਚ ਅਮੀਰ ਹੋ ਜਾਏਗਾ।
ਅੱਛਾ।
ਬਬਲੂ ਨੂੰ ਭਾਈ ਉਹ ਟਰਾਈ ਕਰਕੇ ਦਿਖਾਉਂਦੀਆਂ ਨੇ। ਬਬਲੂ ਕਹਿੰਦਾ ਹੈਗਾ ਵੀ ਮੈਨੂੰ ਸੋਨੇ ਦੀਆਂ ਮੀਂਗਣਾਂ ਕਰ ਦੇ ਬੱਕਰੇ। ਇੱਕ ਮੇਮਣਾ ਹੁੰਦਾ ਉਹ ਛੋਟਾ ਜਿਹਾ, ਉਹ ਭਾਈ ਸੋਨੇ ਦੀਆਂ ਮੀਂਗਣਾਂ ਕਰਦਾ ਸੋਨੇ ਚਾਂਦੀ ਦੀਆਂ। ਬਬਲੂ ਬਹੁਤ ਖੁਸ਼ ਹੁੰਦਾ।
ਹੂੰ।
ਬਬਲੂ ਲੈ ਕੇ ਭਾਈ ਫੇਰ ਲਈ ਆਉਂਦਾ ਹੁੰਦਾ ਉਹਨੂੰ। ਬਬਲੂ ਫੇਰ ਉਹੀ ਸਰਾਂ 'ਚ ਰੁਕ ਜਾਂਦਾ ਜਿਹੜੀ ਵਧੀਆ ਬਣ ਗਈ ਹੁੰਦੀ ਹੈ ਹੁਣ ਤਾਂ ਉਹ।
ਅੱਛਾ। ਹੂੰ।
ਉਹ ਕਹਿੰਦਾ ਵੀ ਤੂੰ ਆਹ ਬੱਕਰਾ ਅੱਜ ਕਿਵੇਂ ਲਈ ਆਉਣਾ?
ਹੂੰ।
ਉਹ ਕਹਿੰਦਾ ਵੀ ਇਹ ਤਾਂ ਬਾਹਲੀ ਕਮਾਲ ਦੀ ਚੀਜ਼ ਆ, ਵੀ ਇਹ ਬੱਕਰੇ ਨੂੰ ਮੈਂ ਐਂ ਕਹਿਣਾ ਵੀ ਦੇ ਦੇ ਮੈਨੂੰ ਸੋਨੇ ਦੀਆਂ ਮੀਂਗਣਾਂ, ਵੀ ਕਰਦੇ ਸੋਨੇ ਦੀਆਂ ਮੀਂਗਣਾਂ। ਕਹਿੰਦਾ ਵੀ ਇਹ ਸੋਨੇ ਚਾਂਦੀ ਦੀਆਂ ਮੀਂਗਣਾਂ ਕਰਦਾ। ਉਹ ਕਹਿੰਦਾ ਵੀ ਕਰਕੇ ਦਿਖਾ। ਉਹਨੂੰ ਭਾਈ ਲਾੜ ਲੜਾ ਕੇ ਉਹਨੂੰ ਆਪਦੇ ਵੱਲ ਆਕਰਸ਼ਿਤ ਕਰਕੇ ਵੀ ਉਹਦੀ ਸੇਵਾ ਪਾਣੀ ਕਰਕੇ ਉਹਨੇ ਆਪਦੇ ਪ੍ਰਤੀ ਮੋਹ ਰੱਖਿਆ ਹੁੰਦਾ ਉਹਨੂੰ ਪੂਰਾ।
ਹੂੰ।
ਉਹ ਭਾਈ ਐਂ ਕਹਿੰਦਾ ਅਤੇ ਉਹ ਮਾਲਕ ਦੇ ਸਾਹਮਣੇ, ਸਰਾਂ ਵਾਲੇ ਸਾਹਮਣੇ ਫੇਰ ਉਹ ਸੋਨੇ ਚਾਂਦੀ ਦੀਆਂ ਮੀਂਗਣਾਂ ਕਰ ਦਿੰਦੀ ਆ। ਮਾਲਕ ਬਹੁਤ ਹੈਰਾਨ ਹੁੰਦਾ ਵੀ ਇਹ ਕਿੱਥੋਂ ਲਿਆਉਂਦਾ ਇਹ ਅਵੱਲੀਆਂ ਚੀਜ਼ਾਂ।
ਹੂੰ।
ਉਹ ਭਾਈ ਆਪਦੇ ਪਾਵੇ ਦੇ ਨਾਲ ਬੱਕਰੇ ਨੂੰ ਬੰਨ੍ਹ ਕੇ ਮੇਮਣੇ ਨੂੰ ਸੌਂ ਜਾਂਦਾ।
ਹੂੰ।
ਭਾਈ ਫੇਰ ਮਾਲਕ ਉਵੇਂ ਕਰਦਾ, ਉਹ ਬੱਕਰੇ ਨੂੰ ਲੈ ਜਾਂਦਾ ਚੋਰੀ ਕਰਕੇ, ਉਹਦੇ ਵਰਗੇ ਹੀ ਬੱਕਰੇ ਦਾ ਮੇਮਣਾ ਖੜ੍ਹਾ ਦਿੰਦਾ ਉੱਥੇ।
ਖੜਾ ਦਾ। ਹੂੰ।
ਫੇਰ ਭਾਈ ਬਬਲੂ ਫੇਰ ਬੜਾ ਖੁਸ਼ ਹੁੰਦਾ, ਆਪਦੇ ਘਰੇ ਲੈ ਕੇ ਆਉਂਦਾ ਬੱਕਰੇ ਨੂੰ। ਉਹ ਕਹਿੰਦਾ ਵੀ ਮਾਂ ਵੀ ਅੱਜ ਚੀਜ਼ ਬਹੁਤ ਕਮਾਲ ਦੀ ਲਿਆਇਆ, ਵੀ ਇਹ ਸੋਨੇ ਦੀਆਂ ਮੀਂਗਣਾਂ ਕਰਦਾ ਬੱਕਰਾ।
ਅੱਛਾ।
ਉਹ ਕਹਿੰਦੀ ਹੈ ਵੀ ਕਹਿੰਦੀ ਵੀ ਤੂੰ ਪਹਿਲਾਂ ਇੰਨੀਆਂ ਚੀਜ਼ਾਂ ਲੈ ਵੀ ਉਹ ਤਾਂ ਕੰਮ ਤਾਂ ਕਰਦੀਆਂ ਨਹੀਂ ਹੈਗੀਆਂ।
ਹੂੰ।
ਕਹਿੰਦਾ ਵੀ ਆਹ ਕੰਮ ਕਰੂਗਾ, ਮੈਨੂੰ ਪੂਰਾ ਯਕੀਨ ਆ। ਉਹ ਕਹਿੰਦਾ ਵੀ ਬੱਕਰੇ ਬੱਕਰੇ ਦੇ ਦੇ ਸੋਨੇ ਦੀਆਂ ਮੀਂਗਣਾਂ। ਭਾਈ ਉਹ ਮੀਂਗਣਾਂ ਕਰਦਾ ਨਹੀਂ ਹੈਗਾ, ਭਾਈ ਉਹ ਬੱਕਰੇ ਨੂੰ ਕੁੱਟਦਾ।
<laughs> ਅੱਛਾ।
ਜਦੋਂ ਬੱਕਰੇ ਨੂੰ ਕੁੱਟਦਾ ਭਾਈ, ਬੱਕਰਾ ਮੀਂਗਣਾ ਕਰ ਦਿੰਦਾ, ਪਰ ਉਹ ਸੋਨੇ ਦੀਆਂ ਨਹੀਂ ਕਰਦਾ ਹੈਗਾ। ਉਹਦੀ ਮਾਂ ਅੱਕ ਜਾਂਦੀ ਹੈ ਵੀ ਮੱਥੇ ਤੇ ਹੱਥ ਮਾਰਦੀ ਹੈ ਵੀ ਬਬਲੂ ਤੈਨੂੰ ਤਾਂ ਕੋਈ ਮੂਰਖ ਬਣਾਈ ਜਾਂਦਾ, ਵੀ ਤੈਥੋਂ ਆਪਦਾ ਕੰਮ ਕਰਾ ਲੈਂਦਾ, ਤੈਨੂੰ ਇਹੋ ਜਿਹੀਆਂ ਊਟ ਪਟਾਂਗ ਚੀਜ਼ਾਂ ਦੇ ਦਿੰਦਾ।
ਹੂੰ, ਉਹ ਦੱਸਦਾ ਨਹੀਂ ਮੈਂ ਕੰਮ ਤੇ ਜਾਂਦਾ ਹੀ ਨਹੀਂ।
ਹਾਂ, ਉਹ ਦੱਸਦੇ ਨਹੀਂ ਵੀ ਮੈਂ ਤਾਂ ਕੰਮ ਤੇ ਜਾਂਦੇ ਨਹੀਂ, ਵੀ ਮੈਂ ਤਾਂ ਕੀ ਜੁਗਾੜ ਲਾ ਰੱਖਿਆ।
ਹਾਂ।
ਭਾਈ ਉਹਦੀ ਮਾਂ ਨੂੰ ਉਹ ਅੱਕ ਜਾਂਦੀ ਹੈ, ਉਹਦੀ ਮਾਂ ਵੀ ਕਹਿੰਦੀ ਵੀ ਜੇ ਕੋਈ ਕੰਮ ਕਰਨਾ ਪੈਸਿਆਂ ਵੱਟੇ ਕਰ ਲਾ, ਵੀ ਆਹ ਕੰਮ ਛੱਡ ਦੇ। ਭਾਈ ਬਬਲੂ ਫੇਰ ਤੜਕੇ ਉੱਠਦਾ, ਆਪਣੀ ਮਾਂ ਨੂੰ ਕਹਿੰਦਾ ਵੀ ਮਾਂ ਆਖਰੀ ਵਾਰ ਮੈਨੂੰ ਬਸ ਪੌਣੇ 'ਚ ਚਾਰ ਰੋਟੀਆਂ ਬੰਨ੍ਹ ਕੇ ਦੇ ਦੇ, ਨਾਲ ਅਚਾਰ ਦੇ ਦੇ।
ਹੂੰ।
ਭਾਈ ਬਬਲੂ ਫੇਰ ਜਾਂਦਾ ਅੱਕਿਆ ਕਾਇਆ ਖੂਹ 'ਤੇ ਜਾਂਦਾ।
ਹੂੰ।
ਬਬਲੂ ਫੇਰ ਖੋਲ੍ਹਦਾ ਉਹ ਰੋਟੀਆਂ, ਫੇਰ ਕਹਿੰਦਾ ਵੀ ਇੱਕ ਨੂੰ ਖਾਵਾਂ, ਦੋ ਨੂੰ ਖਾਵਾਂ, ਤਿੰਨ ਨੂੰ ਖਾਵਾਂ ਕਿ ਚਾਰ ਨੂੰ ਖਾਵਾਂ।
ਹੂੰ। ਹੂੰ।
ਭਾਈ ਫੇਰ ਉਹ ਪਰੀਆਂ ਬਾਹਰ ਆ ਜਾਂਦੀਆਂ ਨੇ। ਉਹ ਕਹਿੰਦੀਆਂ ਵੀ ਤੂੰ ਹੁਣ ਕੀ ਭਾਲਦਾ ਹੈਗਾ, ਵੀ ਤੈਨੂੰ ਸਾਰਾ ਕੁਛ ਤਾਂ ਅਸੀਂ ਦੇਤਾ, ਜਿਹੜੀਆਂ ਸਾਡੇ ਕੋਲ ਅਨਮੋਲ ਚੀਜ਼ਾਂ ਸੀਗੀਆਂ, ਵੀ ਤੂੰ ਲਾਲਚੀ ਕਿਸਮ ਦਾ ਬੰਦਾ ਗਾ, ਵੀ ਇਸ ਤੋਂ ਬਾਅਦ ਅਸੀਂ ਤੇਰੀ ਕੋਈ ਮੰਗ ਨਹੀਂ ਪੂਰੀ ਕਰਨੀ ਹੈਗੀ। ਕਹਿੰਦੀ ਵੀ ਅਸੀਂ ਤੇਰੇ ਤੋਂ ਇੰਨੀਆਂ ਅੱਕੀਆਂ ਪਈਆਂ, ਤੈਨੂੰ ਅਸੀਂ ਇੱਥੇ ਹੀ ਨਸ਼ਟ ਕਰ ਦਾਂਗੀਆਂ।
ਅੱਛਾ।
ਬਬਲੂ ਵੀ ਡਰ ਜਾਂਦਾ।
ਹੂੰ।
ਬਬਲੂ ਕਹਿੰਦਾ ਵੀ ਮੇਰੀ ਆਖਰੀ ਵਾਰ ਇਹ ਗੱਲ ਸੁਣ ਲਓ ਵੀ ਮੈਂ ਇੱਥੋਂ ਚੀਜ਼ ਲੈ ਕੇ ਜਾਂਦਾ।
ਹੂੰ।
ਫੇਰ ਕਹਿੰਦਾ ਵੀ ਮੈਂ ਇੱਕ ਸਰਾਂ 'ਚ ਰੁਕ ਜਾਂਦਾ, ਉੱਥੇ ਤੱਕ ਉਹ ਜਾਦੂ ਮੰਤਰ ਕੰਮ ਕਰਦਾ ਜਿਹੜੀਆਂ ਮੈਨੂੰ ਤੁਸੀਂ ਚੀਜ਼ਾਂ ਦਿੰਦੇ ਹੋ, ਉਦੋਂ ਬਾਅਦ ਉਹ ਕੋਈ ਚੀਜ਼ਾਂ ਕੰਮ ਨਹੀਂ ਕਰਦੀਆਂ ਹੈਗੀਆਂ।
ਹੂੰ।
ਭਾਈ ਪਰੀਆਂ ਨੂੰ ਵੀ ਇਹ ਗੱਲ ਸਮਝ ਆ ਜਾਂਦੀ ਆ। ਬਬਲੂ ਮੂਰਖ ਹੁੰਦਾ, ਬਬਲੂ ਨੂੰ ਹਾਲੇ ਤੱਕ ਇਹ ਗੱਲ ਦਾ ਪਤਾ ਨਹੀਂ ਲੱਗਿਆ ਸੀਗਾ ਵੀ ਇਹ ਸਰਾਂ ਤੱਕ ਇਹ ਠੀਕ ਰਹਿੰਦਾ, ਉਦੋਂ ਬਾਅਦ ਇਹ ਕਿਉਂ ਗੱਲ ਵਿਗੜ ਜਾਂਦੀ ਹੈ।
ਹੂੰ।
ਬਬਲੂ ਨੂੰ ਭਾਈ ਉਹ ਇੱਕ ਡੱਬਾ ਦੇ ਦਿੰਦੀਆਂ ਨੇ। ਉਹ ਕਹਿੰਦੇ ਨੇ ਵੀ ਇਹ ਤੂੰ ਡੱਬਾ ਆਪ ਨਹੀਂ ਖੋਲ੍ਹਣਾ।
ਹੂੰ।
ਬਬਲੂ ਭਾਈ ਉਵੇਂ ਹੀ ਕਰਦਾ। ਬਬਲੂ ਉਹ ਡੱਬਾ ਲੈ ਕੇ ਉਹਨਾਂ ਤੋਂ ਆਖਰੀ ਵਾਰ ਚੱਲ ਪੈਂਦਾ ਸਰਾਂ ਵੱਲ ਨੂੰ।
ਹੂੰ। ਹੂੰ।
ਬਬਲੂ ਉਹ ਡੱਬਾ ਜਾ ਕੇ ਆਪਦੇ ਸਿਰਹਾਣੇ ਰੱਖ ਲੈਂਦਾ ਅਤੇ ਮਾਲਕ ਉਹਦੇ ਕੋਲ ਫੇਰ ਆ ਜਾਂਦਾ, ਕਹਿੰਦਾ ਅੱਜ ਕੀ ਲਿਆਇਆ ਤੂੰ?
ਅੱਛਾ। ਹੂੰ।
ਉਹ ਕਹਿੰਦਾ ਵੀ ਅੱਜ ਯਾਰ ਮੈਨੂੰ ਤਾਂ ਨੀਂਦ ਆਈ ਜਾਂਦੀ ਹੈ, ਵੀ ਪੁੱਛ ਨਾ, ਮੈਂ ਤਾਂ ਸੌਣ ਲੱਗਿਆ। ਬਬਲੂ ਸੌਣ ਦਾ ਨਾਟਕ ਕਰਦਾ।
ਹੂੰ।
ਬਬਲੂ ਜਦੋਂ ਅੱਖਾਂ ਬੰਦ ਕਰ ਲੈਂਦਾ ਭਾਈ, ਉਹ ਮਾਲਕ ਉਵੇਂ ਕਰਦਾ, ਉਹ ਡੱਬਾ ਚੱਕਦਾ, ਇਕੱਲਾ ਡੱਬਾ ਜਾ ਕੇ ਖੋਲ੍ਹਦਾ, ਉਹਦੇ 'ਤੇ ਘਸੁੰਨ ਵੱਜਣੇ ਸ਼ੁਰੂ ਹੋ ਜਾਂਦੇ ਆ ਡੱਬੇ 'ਚੋਂ।
ਹੂੰ। ਅੱਛਾ।
ਉਹ ਭਾਈ ਉਹ ਹੌਲੀ ਹੌਲੀ ਵੱਜਦੇ ਆ, ਫਿਰ ਉਹ ਇੱਕੋ ਦਮ ਤੇਜ਼ ਹੋ ਜਾਂਦੇ ਆ। ਮਾਲਕ ਚੀਕਾਂ ਮਾਰਨ ਲੱਗ ਜਾਂਦਾ ਸਰਾਂ ਦਾ।
ਹੂੰ।
ਬਬਲੂ ਉੱਠਦਾ ਗਾ। ਬਬਲੂ ਕਹਿੰਦਾ ਵੀ ਤੂੰ ਮੇਰਾ ਡੱਬਾ ਕਿਉਂ ਖੋਲ੍ਹਿਆ? ਕਹਿੰਦਾ ਮੈਨੂੰ ਐਂ ਸੀ ਵੀ ਇਹਦੇ 'ਚ ਵੀ ਕੋਈ ਅਨਮੋਲ ਚੀਜ਼ ਹੋਊਗੀ। ਅਤੇ ਬਬਲੂ ਕਹਿੰਦਾ ਵੀ ਅੱਛਾ, ਉਹ ਸਾਰੀਆਂ ਚੀਜ਼ਾਂ ਇਹਦਾ ਮਤਲਬ ਤੂੰ ਚੱਕੀਆਂ ਨੇ ਮੇਰੀਆਂ।
ਹੂੰ।
ਉਹ ਕਹਿੰਦਾ ਵੀ ਹਾਂ ਮੈਂ ਚੱਕੀਆਂ ਨੇ। ਕਹਿੰਦਾ ਉਹ ਦੇ। ਕਹਿੰਦਾ ਮੈਂ ਦੇ ਦੂੰਗਾ ਸਾਰੀਆਂ ਚੀਜ਼ਾਂ, ਪਰ ਵੀ ਇਹ ਡੱਬੇ ਨੂੰ ਤੂੰ ਬੰਦ ਕਰ ਦੇ।
ਹੂੰ।
ਅਤੇ ਬਬਲੂ ਭਾਈ ਉਹਦੀ ਗੱਲ ਮੰਨ ਲੈਂਦਾ, ਬਬਲੂ ਡੱਬਾ ਬੰਦ ਕਰ ਦਿੰਦਾ। ਬਬਲੂ ਉਹਨੂੰ ਕੁੱਟਦਾ ਗਾ, ਕਹਿੰਦਾ ਵੀ ਮੇਰੀਆਂ ਸਾਰੀਆਂ ਚੀਜ਼ਾਂ ਮੋੜ ਜਿਹੜੀਆਂ ਤੂੰ ਮੇਰੀਆਂ ਚੀਜ਼ਾਂ ਬਦਲੀਆਂ ਨੇ। ਭਾਈ ਉਹ ਉਹਨੂੰ ਛੜੀ ਵੀ ਦੇ ਦਿੰਦਾ, ਉਹਨੂੰ ਉਹ ਉਹਦਾ ਬੱਕਰਾ ਵੀ ਦੇ ਦਿੰਦਾ ਅਤੇ ਉਹਨੂੰ ਉਹਦਾ ਗੜਬਾ ਵੀ ਦੇ ਦਿੰਦਾ। ਉਹ ਤਿੰਨੇ ਚੀਜ਼ਾਂ ਉਹਦੀਆਂ ਮੋੜ ਦਿੰਦਾ। ਅਤੇ ਬਬਲੂ ਭਾਈ ਚਾਈਂ ਚਾਈਂ ਆ ਕੇ ਆਪਦੀ ਮਾਂ ਨੂੰ ਦੱਸਦਾ, ਉਹ ਸਾਰੀਆਂ ਚੀਜ਼ਾਂ ਵਰਤ ਕੇ ਦਿਖਾਉਂਦਾ ਵੀ ਦੇਖ ਮਾਂ, ਇਹ ਚੀਜ਼ਾਂ ਸਾਰੀਆਂ ਕੰਮ ਕਰਦੀਆਂ ਨੇ।
ਹੂੰ।
ਬਬਲੂ ਪੂਰਾ ਅਮੀਰ ਹੋ ਜਾਂਦਾ ਉਹ ਚੀਜ਼ਾਂ ਵਰਤ ਕੇ।
ਅੱਛਾ। ਹੂੰ।
ਫਿਰ ਬਬਲੂ ਦੀ ਇਹ ਹਾਲਤ ਹੋ ਜਾਂਦੀ ਆ, ਆਲੇ ਦੁਆਲੇ ਦੇ ਚੋਰੀ ਠੱਗੀਆਂ ਵਾਲੇ ਲੋਕ ਅਤੇ ਉਹਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਬਬਲੂ ਦੀ ਵੀ ਇਹ ਅਮੀਰ ਬੰਦਾ, ਇਹਨੂੰ ਕਿਸ ਤਰੀਕੇ ਨਾਲ ਅਸੀਂ ਇਹਦੇ ਘਰੇ ਚੋਰੀ ਕਰੀਏ ਜਾਂ ਕਿਸ ਤਰੀਕੇ ਨਾਲ ਵੀ ਇਹਦਾ ਸਾਰਾ ਜਿਹੜਾ ਖਜ਼ਾਨਾ ਖੋਹ ਲਈਏ। ਬਬਲੂ ਇੰਨੀ ਫਿਕਰਾਂ 'ਚ ਪੈ ਜਾਂਦਾ, ਬਬਲੂ ਬਿਮਾਰ ਰਹਿਣ ਲੱਗ ਜਾਂਦਾ ਅਤੇ ਬਬਲੂ ਪਰੇਸ਼ਾਨ ਰਹਿੰਦਾ।
ਹੂੰ।
ਬਬਲੂ ਨੂੰ ਨੀਂਦ ਨਹੀਂ ਆਉਂਦੀ ਹੈਗੀ ਵੀ ਕਿਤੇ ਅੱਜ ਨਾ ਚੋਰੀ ਹੋ ਜੇ ਮੇਰੀ ਚੀਜ਼ ਦੀ, ਜਾਂ ਕੋਈ ਚੀਜ਼ ਮੇਰੀ ਗਵਾਚ ਨਾ ਜਾਵੇ, ਜਾਂ ਕੋਈ ਚੱਕ ਕੇ ਨਾ ਲੈ ਜੇ। ਬਬਲੂ ਜਦੋਂ ਦਾ ਉਹਦੇ ਘਰੇ ਪੈਸਾ ਆ ਗਿਆ ਸੀ, ਬਬਲੂ ਦਾ ਸੁੱਖ ਚੈਨ ਸਾਰਾ ਕੁਝ ਗਵਾਚ ਗਿਆ ਸੀ। ਬਬਲੂ ਬਿਮਾਰ ਹੋ ਗਿਆ ਸੀ ਮਾਨਸਿਕ ਤੌਰ 'ਤੇ, ਅਤੇ ਬਬਲੂ ਸੌਂਇਆ ਨਾ ਕਰੇ ਰਾਤਾਂ ਨੂੰ, ਉੱਠਿਆ ਕਰੇ ਅਤੇ ਉਹਦੀ ਮਾਂ ਵੀ ਇਹ ਸਾਰਾ ਕੁਝ ਦੇਖਿਆ ਕਰੇ।
ਅੱਛਾ।
ਬਬਲੂ ਅੱਕ ਜਾਂਦਾ ਇੱਕ ਟਾਈਮ 'ਤੇ। ਉਹ ਕਹਿੰਦਾ ਹੁੰਦਾ ਵੀ ਮੈਥੋਂ ਸਾਰੀਆਂ ਚੀਜ਼ਾਂ ਲੈ ਲਓ, ਵੀ ਮੈਨੂੰ ਸੁੱਖ ਚੈਨ ਮਿਲ ਜੇ, ਸਕੂਨ ਦੇ ਦਿਓ, ਵੀ ਉਹ ਨਹੀਂ ਮਿਲ ਰਿਹਾ।
ਸਕੂਨ ਦੇ ਦਿਓ।
ਬਬਲੂ ਦੀ ਮਾਂ ਉਹਨੂੰ ਫਿਰ ਇੱਕ ਦਿਨ ਸਮਝਾਉਂਦੀ ਆ ਵੀ ਦੇਖ, ਤੇਰੇ ਕੋਲੇ ਪੈਸਾ ਆ ਗਿਆ, ਸਾਰਾ ਕੁਛ ਆ ਗਿਆ, ਪਰ ਤੇਰੇ ਕੋਲ ਸਕੂਨ ਨਹੀਂ ਆਇਆ, ਤੈਨੂੰ ਚੈਨ ਨਹੀਂ ਮਿਲਿਆ ਹੈਗਾ।
ਹੂੰ।
ਕਹਿੰਦੀ ਵੀ ਇਹ ਸਾਰੀਆਂ ਚੀਜ਼ਾਂ ਉਦੋਂ ਦੀਆਂ ਹੋਈਆਂ ਨੇ ਜਦੋਂ ਦੀਆਂ ਤੈਨੂੰ ਇਹ ਚਾਰੇ ਚੀਜ਼ਾਂ ਮਿਲੀਆਂ ਨੇ, ਇਹਨਾਂ ਕਰਕੇ ਤੇਰੇ ਕੋਲ ਪੈਸਾ ਵੀ ਆਇਆ, ਖਜ਼ਾਨਾ ਵੀ ਆ ਗਿਆ, ਸਾਰਾ ਕੁਛ ਆ ਗਿਆ।
ਹੂੰ।
ਬਬਲੂ ਵੀ ਇਹ ਗੱਲ 'ਤੇ ਵਿਚਾਰ ਕਰਦਾ ਵੀ ਮੈਂ ਆਪਦੀ ਸਿਹਤ ਗਵਾ ਲੂੰਗਾ, ਮੈਂ ਕੀ ਖੱਟੂੰਗਾ, ਵੀ ਮੈਨੂੰ ਇਹ ਪੈਸਾ ਸ਼ੋਹਰਤ ਇਹ ਚੀਜ਼ਾਂ ਕੁਛ ਨਹੀਂ ਚਾਹੀਦੀਆਂ।
ਹੂੰ।
ਬਬਲੂ ਫਿਰ ਮਨ ਬਣਾਉਂਦਾ, ਬਬਲੂ ਉਹ ਸਾਰੀਆਂ ਚੀਜ਼ਾਂ ਨੂੰ ਇੱਕ ਵੱਡੀ ਪੱਲੀ 'ਚ ਬੰਨ੍ਹਦਾ ਗਾ, ਜਿਹੜੀਆਂ ਉਹ ਚੀਜ਼ਾਂ ਦਿੱਤੀਆਂ ਹੁੰਦੀਆਂ ਨੇ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਚੱਕ ਕੇ ਉਹੀ ਖੂਹ 'ਤੇ ਜਾਂਦਾ ਅਤੇ ਉਹ ਸਾਰੀਆਂ ਚੀਜ਼ਾਂ ਖੂਹ ਦੇ ਵਿੱਚ ਡੇਗ ਦਿੰਦਾ।
ਹੂੰ।
ਅਤੇ ਉਸ ਤੋਂ ਬਾਅਦ ਬਬਲੂ ਦੀ ਮਾਂ ਉਹਨੂੰ ਇਹ ਕਹਿ ਕੇ ਤੋਰਦੀ ਹੁੰਦੀ ਆ ਵੀ ਦੇਖ ਪੁੱਤ, ਵੀ ਤੂੰ ਆਪਦੀ ਮਿਹਨਤ ਕਰੇਂਗਾ, ਉਹਦੇ 'ਚ ਤੈਨੂੰ ਸਕੂਨ ਮਿਲੂਗਾ। ਇਹ ਫਾਲਤੂ ਦਾ ਪੈਸਾ ਆਇਆ ਹੋਇਆ ਤੇਰੀ ਸਿਹਤ ਵੀ ਖਰਾਬ ਕਰ ਗਿਆ, ਤੈਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਵੀ ਹੋ ਗਿਆ। ਬਬਲੂ ਦੀ ਦਿਮਾਗ 'ਤੇ ਇਹ ਗੱਲਾਂ ਅਸਰ ਕਰ ਗਈਆਂ ਸੀ, ਤਾਂ ਕਰਕੇ ਉਹਨੇ ਉਹ ਸਾਰੀਆਂ ਚੀਜ਼ਾਂ ਜਿਹੜੀ ਖੂਹ 'ਚ ਉਹਨੂੰ ਮਿਲੀਆਂ ਸੀ ਉਹ ਖੂਹ 'ਚ ਡੇਗਤੀਆਂ ਉਹਨੇ। ਬਬਲੂ ਫਿਰ ਘਰੇ ਆ ਕੇ ਆਪਦੀ ਮਿਹਨਤ ਕਰਨੀ ਸ਼ੁਰੂ ਕਰਦਾ, ਜਿਹੜਾ ਥੋੜ੍ਹਾ ਮੋਟਾ ਪੈਸਾ ਹੁੰਦਾ ਉਹ ਆਪਦਾ ਕੋਈ ਕੰਮਕਾਰ ਕਰਨਾ ਸ਼ੁਰੂ ਕਰਦਾ ਅਤੇ ਬਬਲੂ ਸੁੱਖ ਚੈਨ ਦੀ ਨੀਂਦ ਸੌਣ ਲੱਗਦਾ। ਫਿਰ ਬਬਲੂ ਨੂੰ ਇਹ ਗੱਲ ਸਮਝ ਆਉਂਦੀ ਆ ਵੀ ਮਿਹਨਤ ਮੁਸ਼ੱਕਤ ਵਾਲਾ ਜਿਹੜਾ ਪੈਸਾ ਹੁੰਦਾ ਉਹੀ ਸਾਨੂੰ ਵਫਾ ਕਰਦਾ ਗਾ, ਉਹੀ ਵਾਧਾ ਫੁੱਲਦਾ ਗਾ, ਵੀ ਮੁਫਤ ਦੇ ਵਿੱਚ ਆਇਆ ਹੋਇਆ ਪੈਸਾ ਸਾਡੀ ਸਿਹਤ ਵੀ ਖਰਾਬ ਕਰਦਾ, ਸਾਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਵੀ ਕਰਦਾ।
ਹੂੰ। ਬਿਲਕੁਲ।
ਇਹ ਕਹਾਣੀ ਦਾ ਸਿੱਟਾ ਹੈਗਾ ਵੀ ਮਿਹਨਤ ਦਾ ਕੀਤਾ ਹੋਇਆ ਪੈਸਾ ਹੀ ਸਾਨੂੰ ਸਕੂਨ, ਖੁਸ਼ੀਆਂ ਸਾਰਾ ਕੁਛ ਦਿੰਦਾ। ਜੇ ਸਾਡੇ ਕੋਲੇ ਮੁਫਤ ਦੇ ਵਿੱਚ ਵੀ ਜਾਂ ਸੌਖਾ ਪੈਸਾ ਬਣ ਗਿਆ ਤਾਂ ਉਹ ਸਾਨੂੰ ਕਦੇ ਵੀ ਸੁੱਖ ਆਰਾਮ ਦੀ ਨੀਂਦ ਨਹੀਂ ਦਿੰਦਾ।
ਹੂੰ, ਬਹੁਤ ਸੋਹਣੀ ਕਹਾਣੀ ਸੀ।
ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ, ਅਤੇ ਕਮੈਂਟਾਂ ਦੇ ਵਿੱਚ ਇਹੋ ਜਿਹੀਆਂ ਕਹਾਣੀਆਂ ਜੇਕਰ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਸਾਨੂੰ ਚੰਗੇ ਚੰਗੇ ਕਮੈਂਟ ਜ਼ਰੂਰ ਕਰਿਓ, ਅਤੇ ਜਾਂਦੇ ਜਾਂਦੇ Parkh channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇੱਥੇ ਤੁਹਾਨੂੰ ਐਸੀਆਂ ਹੀ ਕਹਾਣੀਆਂ, ਪ੍ਰੇਰਨਾ ਸਰੋਤ ਦੇਖਣ ਨੂੰ ਮਿਲਣਗੀਆਂ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ ਪਰਖ।